ਸਾਨੂੰ ਮਤਲਬ ਜੋ ਆਈਡੀਆ ਵੋਡਾਫੋਨ ਕੰਪਨੀ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਐਵੇਂ ਦਾ ਪਰਸਨ ਹੈ ਜੋ ਇਹ POS ਹੁੰਦੇ ਨੇ, ਮਤਲਬ ਰਿਟੇਲਰਸ ਹੁੰਦੇ ਨੇ, ਵੀ ਇਹਨਾਂ ਨੇ ਵੀ ਗਲਤ ਡਾਕੂਮੈਂਟ ਲਗਾ ਕੇ ਮਲਟੀਪਲ ਸਿੰਮਾਂ ਮਤਲਬ ਐਕਟੀਵੇਟ ਕਰੀਆਂ ਨੇ। ਉਸ ਕੰਸਰਨ 'ਚ ਫਿਰ ਅਸੀਂ FIR lodge ਕੀਤੀ ਸੀਗੀ। ਇੱਕ ਦਿਨ 'ਚ I think ਇੱਕ 22 ਤਰੀਕ ਨੂੰ ਤਿੰਨ FIR launch ਹੋਈਆਂ ਨੇ, ਇੱਕ 23 ਤਰੀਕ ਨੂੰ ਇੱਕ ਅਲੱਗ FIR launch ਹੋਈ ਹੈ। ਮਤਲਬ ਇਸ ਦੇ ਖਿਲਾਫ ਚਾਰ FIRs launch ਹੋਈਆਂ ਨੇ ਜਿਹੜੀਆਂ, ਅਤੇ ਜਸਟ ਇਹਨੇ ਮਤਲਬ ਫਰੋਜ ਡਾਕੂਮੈਂਟਸ ਬਣਾ ਕੇ ਉਹਨੂੰ for the purpose of commission, ਜੋ ਮਤਲਬ ਇੱਕ ਸਿਮ ਪਿੱਛੇ ਨੂੰ ਕੁਛ ਕਮਿਸ਼ਨ ਮਿਲਦਾ ਹੋਏਗਾ, ਉਹ ਫੋਰ that ਇਹਨੇ ਸਿਰਫ ਸਿਮ ਐਕਟੀਵੇਟ ਕਰੀਆਂ ਨੇ।
ਕਿੰਨੇ ਟਾਈਮ ਤੋਂ ਕਰ ਰਿਹਾ ਸੀਗਾ ਜੀ ਇਹ?
ਇਹ ਅਪਰੋਕਸੀਮੇਟਲੀ ਜੋ ਅਕੋਰਡਿੰਗ ਟੂ ਹਿਮ ਜੋ ਇਹ ਦੱਸ ਰਿਹਾ ਹੈ, ਉਸ ਅਕੋਰਡਿੰਗ ਇਹ 2017 ਤੋਂ ਮੇਬੀ ਇਹਨੇ ਕੰਮ ਸ਼ੁਰੂ ਕਰਿਆ ਸੀ।
ਕੀ ਕੀ ਬਰਾਮਦ ਹੋਇਆ ਜਿਹੜਾ ਬਣਾ ਰਿਹਾ ਸੀ ਇਹ?
ਫਿਲਹਾਲ ਅਸੀਂ ਇਹਦੇ ਕੋਲੋਂ ਇਹਦੇ ਜੋ ਵੀ ਮਤਲਬ ਸੋਰਸ ਯੂਜ਼ ਕਰਦਾ ਸੀ, ਲੈਪਟੋਪ ਐਂਡ ਆਲ that, ਉਹ ਅਸੀਂ ਬਰਾਮਦ ਕੀਤੇ ਹੋਏ ਨੇ ਅਤੇ ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਉਹ ਅੰਡਰ।
ਸਿਮ ਕਿਸ ਦੇ ਨਾਮ 'ਤੇ ਐਕਟੀਵੇਟ ਕਰਦਾ ਸੀਗਾ ਜੀ?
ਸਿਮ ਇਹ ਮਤਲਬ ਲੋਕਾਂ ਦੇ ਨਾਮ 'ਤੇ ਇੱਕ ਦੋ ਪ੍ਰੂਫ ਲੈ ਲਏ, ਉਹਦੇ 'ਚ ਟੈਂਪਟੇਸ਼ਨ ਕਰਕੇ ਇਹਨੇ ਐਕਟੀਵੇਟ ਕਰੇ ਹੋਏ ਨੇ ਸਿਮ।
ਅਕਿਊਜ਼ਡ ਦਾ ਨਾਮ ਕੀ ਹੈ ਜੀ?
ਇਹਦਾ ਨਾਮ ਜਤਿਨ ਕੁਮਾਰ ਹੈ।
ਕਿੰਨੇ ਕੁ ਸਾਲਾਂ ਦਾ ਜੀ ਇਹ?
ਇਹ ਹੈ 35 ਕੁ ਸਾਲ ਦਾ।
ਜਿਵੇਂ ਕ੍ਰਿਮੀਨਲ ਹੈ, ਕ੍ਰਿਮੀਨਲ ਵੀ ਯੂਜ਼ ਕਰ ਸਕਦੇ ਨੇ, ਜਿਵੇਂ ਜਿਹੜਾ ਹੈਗਾ ਡੁਪਲੀਕੇਟ ਬਣਾ ਕੇ ਕ੍ਰਿਮੀਨਲ।
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ this is his statement that he have not sold that SIM cards to anybody, but the thing is ਕਿ we will also investigate we has he sold some SIM to somebody ਕਿ ਨਹੀਂ, ਤੇ ਫਿਰ ਉਹ ਤੋਂ ਪਤਾ ਲੱਗੇਗਾ। ਉਹ ਜੋ ਸਿਮ ਇਹਨੇ ਐਕਟੀਵੇਟ ਕਰੇ ਨੇ, we will take that call details and everything, then it will come to the picture ਕਿ ਇਹ ਕੋਈ ਸੇਲ ਹੋਈਆਂ ਵੀ ਨੇ ਕਿ ਨਹੀਂ।
ਤੇ ਹੁਣ ਕਿੰਨੇ ਬਣਾ ਕੇ ਜਿਹੜਾ ਹੈਗਾ ਵੇਚ ਚੁੱਕਿਆ ਜੀ ਸਿੰਮਾਂ?
ਹਲੇ ਇਹ ਮਤਲਬ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮਤਲਬ he have not, according to him, he have not sold yet, ਜੋ ਵੀ ਇਨਵੈਸਟੀਗੇਸ਼ਨ 'ਚ ਆਇਆ ਹੈ। ਬਾਕੀ we will investigate more deeply ਕਿ ਇਹਨੇ ਸੇਲ ਕਰੀਆਂ ਨੇ ਜਾਂ ਕਿਵੇਂ।
ਕੋਈ ਹੋਰ ਵੀ ਇਹਦੇ ਨਾਲ ਸੰਬੰਧਿਤ ਹੋ ਸਕਦਾ ਹੈ?
ਫਿਲਹਾਲ ਨਹੀਂ, ਫਿਲਹਾਲ ਤਾਂ ਇੱਕੋ ਹੀ ਅਕਿਊਜ਼ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਹੁਣ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਹੈ?
ਧਾਰਾ ਇਹਦੇ 'ਤੇ 420, 120 B, 465, 467, 471।